ਤੁਸੀਂ ਦੇਖ ਰਹੇ ਹੋ BALWANT SAMMEWALI ( LIVE) ਵਿੱਚ ਆਪ ਸਭ ਦਾ ਸਵਾਗਤ।
ਜ਼ਿਲਾ ਹਨੁਮਾਨਗੜ੍ਹ ਪੀਲੀਆਂ ਵੰਗਾਂ ਵਿਖੇ ਇੱਕ ਗਰੀਬ ਮਜ਼ਦੂਰ ਪਰਿਵਾਰ ਲੰਮੇ ਸਮੇਂ ਤੋਂ ਬਿਮਾਰੀ ਤੋਂ ਪੀੜਤ, ਇਲਾਜ ਕਰਵਾਉਣ ਵਾਸਤੇ ਦਾਨੀ ਸੱਜਣਾਂ ਅਤੇ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ। ਕਿਸੇ ਤਰ੍ਹਾਂ ਦਾ ਕੋਈ ਕਮਾਈ ਦਾ ਸਾਧਨ ਨਹੀਂ, ਚਾਰ ਬੱਚੇ ਅਤੇ ਲੰਮੇ ਸਮੇਂ ਤੋਂ ਬਿਮਾਰੀ ਨਾਲ ਜੂਝ ਰਿਹਾ। ਦਾਨੀ ਸੱਜਣਾਂ ਤੋਂ ਮਦਦ ਦੀ ਗੁਹਾਰ। ਕੁਝ ਸਮਾਜ ਸੇਵੀਆਂ ਦੇ ਸਹਿਯੋਗ ਨਾਲ ਘਰ ਦਾ ਖਰਚਾ ਚੱਲ ਰਿਹਾ।
ਵੀਡੀਓ ਸਕਿਪ ਨਾ ਕਰਿਓ, ਪਹਿਲਾਂ ਥੋੜੀ ਜਿਹੀ ਗੱਲ ਸੁਣ ਲਿਓ। ਇੱਕ ਗਰੀਬ ਤੇ ਮਜਬੂਰ ਪਰਿਵਾਰ ਕੋਲ ਖੜੇ ਆ ਪੀਲੀ ਬੰਗਾ ਵਾਰਡ ਨੰਬਰ 35 ਦੇ ਵਿੱਚ। ਬਰਕਤ ਅਲੀ ਨਾਮ ਹੈ ਤੇ ਬਹੁਤ ਮਿਹਨਤੀ ਇਨਸਾਨ ਹੈ। ਅਕਸਰ ਚ ਸੁਣਨ ਚ ਕੀ ਮਿਲਿਆ, ਅਸੀਂ ਖੁਦ ਦੇਖਿਆ ਹੈ। ਇਹਨਾਂ ਨੇ ਆਪਦੇ ਉੱਠ ਗੱਡੇ ਦੇ ਪਿੱਛੇ ਦਿਖਾਇਓ, ਉੱਠ ਗੱਡਾ ਇਹਨਾਂ ਦੇ ਕੋਲ ਸੀਗਾ ਤੇ ਉੱਠ ਗੱਡੇ ਤੇ ਇਹਨਾਂ ਨੇ ਇੰਨੀ ਕੁ ਮਿੱਟੀ ਢੋਈ ਹੈ ਪੀਲੀ ਬੰਗਾ ਸ਼ਹਿਰ ਦੇ ਵਿੱਚ ਕਿ ਪੁੱਛੋ ਨਾ। ਬਹੁਤ ਮਿਹਨਤੀ ਇਨਸਾਨ ਹੈ। ਵਕਤ ਦੀ ਮਾਰ ਪੈ ਗਈ, ਸਰੀਰ ਦੇ ਵਿੱਚ ਕੋਈ ਦਿੱਕਤ ਆਉਣ ਕਰਕੇ ਨਾੜ ਹੈ ਜਿਹੜੀ ਉਹ ਬਲੌਕ ਹੋ ਗਈ, ਸਰੀਰ ਆਪਣਾ ਸਿਰ ਦੀ ਨਾੜ ਬਲੌਕ ਹੋ ਗਈ। ਸਿਰ ਦੀ ਨਾੜ ਬਲੌਕ ਹੋਣ ਕਰਕੇ ਸਾਰਾ ਜਿਹੜਾ ਸਰੀਰ ਹੈ ਉਹ ਅਪੰਗ ਹੋ ਗਿਆ। ਇੱਕ ਸਿਰਫ ਹੱਥ ਕੰਮ ਕਰਦਾ, ਦੋਨੇ ਪੈਰ ਖੜ ਗਏ, ਇੱਕ ਹੱਥ ਖੜ ਗਿਆ। ਬਹੁਤ ਜ਼ਿਆਦਾ ਡਾਊਨ ਕੰਡੀਸ਼ਨ ਹੈ ਪਰਿਵਾਰ ਦੀ ਤੇ ਅੱਜ ਰਾਸ਼ਨ ਦੇ ਕੇ ਆਏ ਆ। ਇਹ ਪਰਿਵਾਰ ਹੈ ਜੀ ਤੇ ਚਾਰ ਬੱਚੇ ਹੈ ਬਾਈ ਦੇ, ਚਾਰੇ ਬੱਚੇ ਪੜ੍ਹਨ ਲਿਖਣ ਵਾਲੇ ਹੈ। ਭੈਣ ਜੋ ਕਿ ਘਰੇ ਝਾੜੂ ਪੋਚੇ ਦਾ ਕੰਮ ਕਰਦੀ ਹੈ, 2 ਰੁਪਏ ਕਮਾ ਕੇ ਲਿਆਉਂਦੀ ਹੈ, ਉਹ ਵੀ ਬਾਈ ਦੀ ਸਿਹਤ ਤੇ ਲਾਉਂਦੀ ਹੈ। ਕੰਡੀਸ਼ਨ ਦਿਖਾ ਦਿਓ ਬਾਈ ਦੇ ਪਰਿਵਾਰ ਇਹ ਘਰ ਦੀ। ਅੰਦਰ ਆਇਓ ਬਾਈ ਮਾੜਾ ਜਿਹਾ। ਆਹ ਕੰਡੀਸ਼ਨ ਹੈ ਬਾਈ, ਬਹੁਤ ਮਾੜੇ ਹਾਲਾਤ ਹੈ। ਰਸੋਈ ਦਿਖਾ ਦਿਓ ਮਾੜੀ। ਤੇ ਉਹ ਜਿਹੜੀ ਉੱਠ ਗੱਡਾ ਖੜਾ ਹੈ ਨਾ, ਜਦੋਂ ਵਕਤ ਪੈ ਜਾਂਦਾ ਬੰਦੇ ਤੇ ਕਹਿੰਦੇ ਆ ਵੀ ਉੱਠ ਵੇਚਤਾ ਬਾਈ ਨੇ। ਉੱਠ ਵੇਚ ਕੇ ਜਿੰਨਾ ਵੀ ਪੈਸਾ ਸੀ ਉਹ ਆਪਦੇ ਸਰੀਰ ਤੇ ਲਾਇਆ, ਫਿਰ ਵੀ ਸਰੀਰ ਬਹਾਲ ਨਹੀਂ ਹੋਇਆ, ਉਹ ਕੱਲਾ ਗੱਡਾ ਰਹਿ ਗਿਆ। ਭੈਣ ਕਹਿੰਦੀ ਹੁਣ ਇਹ ਵੀ ਵੇਚ ਦੇਣਾ ਹੈ। ਤਾਂ ਹੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਬਾਈ ਸਹਾਰਾ ਬਣੋ ਇਸ ਪਰਿਵਾਰ ਦਾ, ਆਪਾਂ ਰਲ ਮਿਲ ਕੇ ਸਹਾਇਤਾ ਕਰੀਏ। ਥੱਲੇ ਖਾਤਾ ਨੰਬਰ, ਅਕਾਊਂਟ ਨੰਬਰ ਪਾ ਦਿਆਂਗੇ, ਜਿੰਨੇ ਵੀ ਸ਼ਰਧਾ ਅਨੁਸਾਰ ਤੁਸੀਂ ਸੇਵਾ ਕਰਨਾ ਚਾਹੋ ਕਰ ਸਕਦੇ ਹੋ ਇਸ ਪਰਿਵਾਰ ਲਈ। ਇਹ ਪਰਿਵਾਰ ਦੇ ਵਿੱਚ ਆ ਦੋਨੇ ਲੱਤਾਂ ਤੇ ਇੱਕ ਹੱਥ। ਰੋ ਨਾ, ਕੋਈ ਗੱਲ ਨਹੀਂ ਬਾਈ, ਰੋ ਨਾ। ਆ ਪਰਿਵਾਰ ਬਹੁਤ ਮਜਬੂਰ ਪਰਿਵਾਰ ਹੈ ਯਾਰ। ਆਪਾਂ ਵੈਸੇ ਵੀ ਨਾ ਕੋਈ 2-400 500 ਨਜਾਇਜ਼ ਖਰਚਾ ਕਰ ਦਿੰਨੇ ਆ। ਇੱਕ ਵਾਰੀ ਹੱਥ ਜੋੜ ਕੇ ਅਗੇਨ ਬੇਨਤੀ ਹੈ ਮੇਰੀ ਵੀ ਇਹ ਜਵਾਕਾਂ ਵੱਲੀ ਦੇਖੋ ਤੁਸੀਂ, ਇਹ ਜਵਾਕਾਂ ਵੱਲ ਦੇਖੋ, ਉਹ ਭੈਣ ਵੱਲ ਦੇਖੋ ਵੀ ਉਹ ਕਿਸ ਦੇ ਸਹਾਰੇ ਤੇ ਰਹਿਣਗੇ। ਆਪਣੀ ਕੋਸ਼ਿਸ਼ ਇਹੀ ਹੈ ਵੀ ਆਪਾਂ ਇਸ ਪਰਿਵਾਰ ਨੂੰ, ਇਸ ਬਾਈ ਨੂੰ ਠੀਕ ਕਰੀਏ। ਇਹਦਾ ਜਿਹੜਾ ਆਪਰੇਸ਼ਨ ਆ, ਉਹ ਆਪਰੇਸ਼ਨ ਕਰਵਾ ਕੇ ਬਾਈ ਫੇਰ ਤੰਦਰੁਸਤ ਹੱਸਦਾ ਵਸਦਾ ਖੇਡਦਾ ਹੋ ਜੇ ਤੇ ਆਪਦੇ ਪਰਿਵਾਰ ਦੇ ਵਿੱਚ ਮਿਹਨਤ ਕਰਨ ਜੋਗਾ ਹੋਵੇ, ਮਿਹਨਤ ਕਰਕੇ ਆਪਦੇ ਬੱਚਿਆਂ ਨੂੰ ਪਾਲਣ ਜੋਗਾ ਹੋ ਜੇ। ਧੰਨਵਾਦ। ਵੀਡੀਓ ਸ਼ੇਅਰ ਕਰਨੀ ਨਾ ਭੁੱਲਿਓ। ਇੱਕ ਵਾਰੀ ਹੱਥ ਜੋੜ ਕੇ ਅਗੇਨ ਬੇਨਤੀ ਹੈ ਮੇਰੀ ਵੀ ਇਹ ਜਵਾਕਾਂ ਵੱਲੀ ਦੇਖੋ ਤੁਸੀਂ, ਇਹ ਜਵਾਕਾਂ ਵੱਲ ਦੇਖੋ, ਉਹ ਭੈਣ ਵੱਲ ਦੇਖੋ ਵੀ ਉਹ ਕਿਸ ਦੇ ਸਹਾਰੇ ਤੇ ਰਹਿਣਗੇ। ਆਪਣੀ ਕੋਸ਼ਿਸ਼ ਇਹੀ ਹੈ ਵੀ ਆਪਾਂ ਇਸ ਪਰਿਵਾਰ ਨੂੰ, ਇਸ ਬਾਈ ਨੂੰ ਠੀਕ ਕਰੀਏ। ਇਹਦਾ ਜਿਹੜਾ ਆਪਰੇਸ਼ਨ ਆ, ਉਹ ਆਪਰੇਸ਼ਨ ਕਰਵਾ ਕੇ ਬਾਈ ਫੇਰ ਤੰਦਰੁਸਤ ਹੱਸਦਾ ਵਸਦਾ ਖੇਡਦਾ ਹੋ ਜੇ ਤੇ ਆਪਦੇ ਪਰਿਵਾਰ ਦੇ ਵਿੱਚ ਮਿਹਨਤ ਕਰਨ ਜੋਗਾ ਹੋਵੇ, ਮਿਹਨਤ ਕਰਕੇ ਆਪਦੇ ਬੱਚਿਆਂ ਨੂੰ ਪਾਲਣ ਜੋਗਾ ਹੋ ਜੇ। ਧੰਨਵਾਦ। ਵੀਡੀਓ ਸ਼ੇਅਰ ਕਰਨੀ ਨਾ ਭੁੱਲਿਓ।